ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮੈਨੂੰ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਹੈ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀ ਦਾ ਰਾਤ 2:02 ਮਿੰਟੇ ਇੱਕ ਅਣਪਛਾਤੇ ਆ ਬੰਦਾ ਮੇਰੀ ਚਿਪਚੀ ਦੇ ਬਾਅਦ ਆਂਦਾ ਰੂਮ ਦੇ ਬਾਅਦ ਤੇ ਟੋਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਥੇ ਹੋਇਆ ਸੀ ਇਸੇ ਦੇ ਤੇ ਮੈਂ ਦੇਖਿਆ ਤੇ ਉਹ ਰੋਲਾ ਰਲਾ ਪਾਇਆ ਤੇ ਚੋਰ ਆ ਗਏ ਤੇ ਉਹ ਬੰਦਾ ਭੱਜ ਗਿਆ ਜੀ ਇਸ ਸਮਾਹ ਮੌਲਾ ਫਿਰ ਡਰ ਕੀ ਲੱਗ ਰਿਹਾ ਕਿ ਇਸ ਤਰ੍ਹਾਂ ਦੀ ਘਟਨਾਵਾਂ ਇਤਾਂ ਦੀ ਵਾਪਰ ਗਈ ਆ ਬੰਦੇ ਆਏ ਆ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਵਾਕਈ ਉਹਨਾਂ ਦੇ ਸਾਹ ਤਾਂ ਜਗਨ ਸੀਗੀ ਤੇ ਕੀ ਕੀ ਮੌਲ ਕੀ ਆ ਸਮਾਂ ਮੋਲੇ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀਆਂ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਬਹੁਤ ਜ਼ਿਆਦਾ ਡਰਦੇ ਆ ਹਾਂਜੀ ਹਾਂਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ ਕਿ ਉਹ ਆਟੀ ਟੀਮ ਦਾ ਕੋਈ ਫੇਰਾ ਫੂਰਾ ਮਰਾਇਆ ਜਾਏ ਕੋਈ ਜਿਹੜੇ ਰਾਤ ਤਾਰਾਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲੱਗ ਸਕੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਆ ਤੇ ਇਹੋ ਹੀ ਰਸਤਾ ਉਹ ਹੈਗਾ ਆ ਤਾਰਾਗੜ ਰੋਡ ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ ਤੇ ਬਾਕੀ ਐ ਵੀ ਨਹੀਂ ਪਤਾ ਕੀ ਆ ਲੋਕ ਕਿਸ ਮਕਸਦ ਨਾਲ ਆਏ ਕੀ ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੱਗੇ ਤੇ ਲੋਕ ਹੀ ਕੋਈ ਛੁਪਣ ਲਈ ਆਏ ਜਾਂ ਕੀ ਕਰਨ ਲਈ ਆਏ ਆ ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਸਰਦਾਰਤ ਦੇ 2:02 ਮਿੰਟ ਤੇ ਇੱਕ ਅਣਪਛਾਤੇ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਦੂਮ ਦੇ ਬਾਅਦ ਤੇ ਟੋਚ ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਥੋੜਾ ਜਿਹਾ ਦਾ ਪਾਇਆ ਪੀ ਚੋੜ ਆ ਗਿਆ ਤੇ ਉਹ ਬੰਦਾ ਭੱਜ ਗਿਆ ਸੀ ਕੀ ਇਹ ਤੁਹਾਨੂੰ ਲੱਗਦਾ ਉਹੀ ਬੰਦੇ ਜਿਹੜੇ ਕਿ ਸੀਸੀਟੀਵੀ ਹਾਂ ਸਤ ਉਹੀ ਬੰਦੇ ਨੇ ਕਿਉਂਕਿ ਟਾਈਮਿੰਗ ਮੈਚ ਕਰ ਰਹੀ ਹੈ ਉਹਦੇ ਨਾਲ ਸੀਸੀਟੀਵੀ ਦੇ ਮੋਲੇ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀ ਸਵੇਰ ਦਾ ਤੇ 2:02 ਮਿੰਟ 'ਤੇ ਇੱਕ ਅਣਪਛਾਤੇ ਆ ਬੰਦਾ ਮੇਰੀ ਚਿਚੀ ਦੇ ਬਾਅਦ ਆਂਦਾ ਰੋਂਦੇ ਬਾਅਦ ਤੇ ਤੋਚ 'ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਥੇ ਹੋਇਆ ਸੀ ਉਸੇ ਜੋ ਤੇ ਮੈਂ ਦੇਖਿਆ ਤੇ ਉਹ ਰੋਲਾ ਰਾਇਦਾ ਪਾਇਆ ਸੀ ਚੋਰ ਆ ਗਿਆ ਤੇ ਉਹ ਬੰਦਾ ਭੱਜ ਗਿਆ ਜੀ ਇਸ ਤਰ੍ਹਾਂ ਦੇ ਮੋਹੱਲੇ 'ਚ ਲੱਗ ਰਿਹਾ ਹੈ ਕਿ ਇਸ ਤਰ੍ਹਾਂ ਦੀ ਘਟਨਾਵਾਂ ਇੱਥਾਂ ਦੀ ਵਾਪਰ ਗਈ ਆ ਬੰਦੇ ਆਏ ਆ ਜੇ ਤੁਸੀਂ ਕਹਿ ਰਹੇ ਹੋ ਕਿ ਵਾਕਈ ਉਹਨਾਂ ਦੇ ਨਾਲ ਦਜਗਨ ਸੀਗੀ ਤੇ ਕੀ ਕੀ ਮਾਹੌਲ ਕੀ ਅਸਲ ਮਾਹੌਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਕਿ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰਵਾ ਮਤਲਬ ਕਲੋਨੀ 'ਚ ਖੇਲਦੇ ਆ ਤੇ ਡਰ ਪੂਰਾ ਜ਼ਿਆਦਾ ਫੈਲਿਆ ਹੋਇਆ ਹੈ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀਆ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਬਹੁਤ ਜ਼ਿਆਦਾ ਡਰੇਦੇ ਆ ਹਾਂਜੀ ਹਾਂਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਤੋਂ ਕਿ ਉਹ ਆਟੀਮ ਦਾ ਕੋਈ ਫੇਰਾ ਫੂਰਾ ਮਾਰਾਇਆ ਜਾਏ ਕੋਈ ਜਿਹੜੇ ਰਾਤ ਤਾਰਾ ਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਸਾਡੀ ਕਲੋਨੀ ਦੀ ਤੇ ਬਾਕੀ ਲੱਗ ਸਕੇ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਆ ਤੇ ਇਹੋ ਹੀ ਰਸਤਾ ਉਹ ਹੈਗਾ ਯਾ ਤਾਰਾ ਗੜ ਰੋਡ ਜਿੱਥੋਂ ਅੱਤਵਾਦੀ ਵੀ ਪਿਛਲੇ ਟਾਈਮ ਤੇ ਆਏ ਸੀਗੇ ਤੇ ਬਾਕੀ ਐ ਵੀ ਨਹੀਂ ਪਤਾ ਕੀ ਆ ਲੋਕ ਕਿਸ ਮਕਸਦ ਨਾਲ ਆਏ ਕੀ ਚੋਰੀ ਦੇ ਮਕਸਦ ਨਾਲ ਆਏ ਜਾਂ ਕੋਈ ਸੱਗੇ ਤੇ ਲੋਕ ਹੀ ਕੋਈ ਛੁਪਨ ਲਈ ਆਏ ਜਾਂ ਕੀ ਕਰਨ ਲਈ ਆਏ ਆ ਬਾਕੀ ਇਹਦੀ ਪੂਰੀ ਤੇ ਪੂਰੀ ਮਤਲਬ ਜਾਂਚ ਪੜਤਾਲ ਕੀਤੀ ਜਾਣੀ ਚਾਹੀਦੀ ਹੈ ਸਰਦਾਰਤ 2:02 ਮਿੰਟ ਤੇ ਇੱਕ ਅਣਪਛਾਤੇ ਆ ਬੰਦਾ ਮੇਰੀ ਖਿੜਕੀ ਦੇ ਬਾਹਰ ਆਂਦਾ ਦੂਮ ਦੇ ਬਾਦ ਤੇ ਟੋਚ ਚ ਮਾਰ ਰਿਹਾ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਵੇਲੇ ਤੇ ਮੈਂ ਦੇਖਿਆ ਤੇ ਉਹ ਥੋੜਾ-ਜਾਦਾ ਪਾਇਆ ਪੀ ਚੋੜ ਆ ਗਿਆ ਤੇ ਉਹ ਬੰਦਾ ਭੱਜ ਗਿਆ ਸੀ ਕੀ ਇਹ ਤੁਹਾਨੂੰ ਲੱਗਦਾ ਉਹੀ ਬੰਦੇ ਆ ਜਿਹੜੇ ਕਿ ਸੀਸੀਟੀਵੀ ਹਾਂ ਸਤ ਉਹੀ ਬੰਦੇ ਨੇ ਕਿਉਂਕਿ ਟਾਈਮਿੰਗ ਮੈਚ ਕਰ ਰਹੀ ਹੈ ਉਹਨਾਂ ਦਾ ਸੀਸੀਟੀਵੀ ਦਾ